ਜਿਹੜਾ ਪ੍ਰਧਾਨ ਇੰਨਾ ਬੁਜ਼ਦਿਲ ਹੋਵੇ ਕਿ ਸਿਆਸੀ ਲੀਡਰਾਂ ਤੋਂ ਬਿਨਾਂ ਚੱਲ ਹੀ ਨਾ ਸਕਦਾ ਹੋਵੇ, ਕੀ ਲੋੜ ਸੀ ਉਹਨਾਂ ਨੂੰ ਕੁਰਸੀ ਤੇ ਬਹਿਣ ਦੀ? ਜਦੋਂ ਇਹ ਜਾ ਕੇ ਵਰਕਿੰਗ ਕਮੇਟੀ 'ਚ ਬੈਠੇ, ਉਹਨਾਂ ਨੇ ਭਰਤੀ ਸ਼ੁਰੂ ਕੀਤੀ ਹੈ, ਇਹਨਾਂ ਨੇ ਕਿਉਂ ਹੋਣ ਦਿੱਤੀ ਹੈ? ਕਿਉਂ ਨਹੀਂ ਰੋਕਿਆ ਵੀ ਨਹੀਂ, ਭਰਤੀ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਬਣੀ, ਉਹੀ ਭਰਤੀ ਕਰੂਗੀ? ਲੇਕਿਨ ਪੰਥ ਦਾ ਮਸਲਾ ਏਡਾ ਵੱਡਾ ਹੋਵੇ, ਉਹਨੂੰ ਤੁਸੀਂ ਸੁਲਝਾਉਣ ਲਈ ਬੈਠਣਾ ਹੋਵੇ, ਤੁਹਾਡੀ ਜ਼ਿੰਮੇਵਾਰੀ ਵੱਡੀ ਹੋਵੇ, ਤੁਸੀਂ ਪੰਥ ਦੀ, ਤੁਸੀਂ ਇੱਕ ਬੱਚੇ ਦੀ ਖਾਤਰ ਆਪਣਾ ਪੰਥ ਦੀ ਸਾਰੀ ਜ਼ਿੰਮੇਵਾਰੀ ਵਾਰ ਕੇ ਰੱਖ ਦਿੱਤੀ। ਜਿਹੜਾ ਸਰਕਾਰ ਦੇ ਵਿੱਚ ਕੁਤਾਹੀਆਂ ਹੋਈਆਂ ਸੀ, ਨੁਕਸਾਨ ਹੋਇਆ ਸੀ, ਗਲਤੀਆਂ ਹੋਈਆਂ ਸੀ ਜਾਂ ਅਸੀਂ ਨਹੀਂ ਸੰਭਾਲ ਸਕੇ ਸੀ, ਮਰਿਆਦਾ ਦਾ ਘਾਣ ਹੋ ਗਿਆ ਸੀ, ਉਹ ਸਾਰੇ ਜਿਹੜੀਆਂ ਘਟਨਾਵਾਂ ਸੀ ਉਹਨੂੰ ਸਮੇਟਣ ਵਾਸਤੇ, ਕਿਉਂਕਿ ਲੋਕਾਂ ਦੀ ਆਵਾਜ਼ ਸੀ ਕਿ ਸਾਰੇ ਜਿਹੜੀ ਲੀਡਰਸ਼ਿਪ ਹੈ ਉਹ ਜਾ ਕੇ ਉੱਥੇ ਮਾਫੀ ਮੰਗੇ। ਜੇ ਤੁਸੀਂ ਨਹੀਂ ਸੰਭਾਲ ਸਕਦੇ ਹੁੰਦੇ, ਜੇ ਤੁਸੀਂ ਦਹਿਸ਼ਤ ਵਿੱਚ ਹੀ ਰਹਿਣਾ, ਜੇ ਤੁਸੀਂ ਪ੍ਰੈਸ਼ਰ ਥੱਲੇ ਹੀ ਰਹਿਣਾ, ਜੇ ਤੁਸੀਂ ਸਿਆਸੀ ਤੌਰ ਦੇ ਉੱਤੇ ਉਹਨਾਂ ਦੀਆਂ ਜਿਹੜੇ ਲੋਕ ਸਿਆਸਤ ਵਿੱਚ ਤੁਹਾਨੂੰ ਵਰਤਣਾ ਚਾਹੁੰਦੇ ਆ ਉਹਨਾਂ ਦੇ ਹੀ ਗੁਲਾਮ ਰਹਿਣਾ, ਤੇ ਫਿਰ ਕੋਈ ਲੋੜ ਨਹੀਂ ਉਸ ਕੁਰਸੀ ਤੇ ਬੈਠਣ ਦਾ।
Sukhbir Singh Badal ਹੋਣਾਂ ਦੇ ਪ੍ਰੈਸ਼ਰ ਹੇਠ ਦਿੱਤਾ, ਤੁਹਾਡੇ ਕਹਿਣ ਦਾ ਮਤਲਬ ਅਸਤੀਫਾ?
ਦੇਖੋ ਜੀ, ਉਹਨਾਂ ਨੇ ਬਣਾਇਆ ਬਣਾਉਣ ਵੇਲੇ ਹੀ ਸ਼ਰਤਾਂ ਰੱਖੀਆਂ ਨੇ। ਕਠਪੁਤਲੀ ਬਣਾ ਕੇ ਨਚਾਉਣਗੇ, ਉਹ ਨੱਚੇਗਾ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। shiromani akali dal ਦਾ ਸੰਕਟ ਲਗਾਤਾਰ ਡੂੰਘਾ ਹੁੰਦਾ ਜਾ ਰਿਹਾ ਹੈ, ਭਾਵੇਂ ਐਸਜੀਪੀਸੀ ਦੇ ਬਹੁਤ ਸਾਰੇ ਮੈਂਬਰ ਹੋਣ ਤੇ ਜਾਂ shiromani akali dal ਦੇ ਮੈਂਬਰ ਹੋਣ, ਨੂੰ ਸੱਤ ਮੈਂਬਰੀ ਕਮੇਟੀ ਬਣਾ ਕੇ ਐਸਜੀਪੀਸੀ ਦੀ ਅਤੇ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨ ਦੇ ਆਦੇਸ਼ ਦਿੱਤੇ ਗਏ ਸੀ। ਦੋ ਉਹਨਾਂ ਦੇ ਵਿੱਚੋਂ ਵੱਡੇ ਚਿਹਰੇ ਜਿਨ੍ਹਾਂ ਨੂੰ ਲੀਡ ਕਰਨ ਦੇ ਲਈ ਕਿਹਾ ਗਿਆ, Harjinder Singh Dhami ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ ਆਪਣੀ ਪ੍ਰਧਾਨਗੀ ਤੋਂ ਵੀ ਤੇ ਸੱਤ ਮੈਂਬਰੀ ਕਮੇਟੀ ਤੋਂ ਵੀ ਆਪਣੇ ਆਪ ਨੂੰ ਵੱਖ ਕਰਨ ਦੇ ਲਈ ਅਕਾਲ ਤਖਤ ਸਾਹਿਬ ਨੂੰ ਅਰਜ਼ੀ ਪੱਤਰ ਦੇ ਦਿੱਤਾ ਜਾਂਦਾ ਹੈ। ਤੇ ਨਾਲ ਹੀ ਕਿਰਪਾਲ ਸਿੰਘ ਬਡੂੰਗਰ ਜਿਹੜੇ ਨੇ, ਉਹ ਜਿਹੜੀ ਮੀਟਿੰਗ ਹੁੰਦੀ ਆ ਪਟਿਆਲਾ ਦੇ ਵਿੱਚ ਅੱਜ, ਉਸ ਦੇ ਵਿੱਚੋਂ ਆਪਣੇ ਆਪ ਨੂੰ ਵੱਖ ਕਰ ਲੈਂਦੇ ਨੇ, ਉਸ ਮੀਟਿੰਗ ਦੇ ਵਿੱਚ ਨਹੀਂ ਪਹੁੰਚਦੇ। ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਐਸਜੀਪੀਸੀ ਦੇ ਸਾਬਕਾ ਪ੍ਰਧਾਨ bibi jagir kaur ਜੀ। ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਜੀ, ਐਸਜੀਪੀਸੀ ਪ੍ਰਧਾਨ Harjinder Singh Dhami ਉਹਨਾਂ ਦੇ ਅਸਤੀਫੇ ਨੂੰ ਸਭ ਤੋਂ ਪਹਿਲਾਂ ਤੁਸੀਂ ਉਹਨੂੰ ਕਿਵੇਂ ਵੇਖਿਆ? ਜਦੋਂ ਉਹ ਅਸਤੀਫਾ ਆਇਆ, ਤੁਹਾਡੇ ਜ਼ਿਹਨ ਦੇ ਵਿੱਚ ਪਹਿਲੇ ਖਿਆਲ ਕੀ ਸੀ?
ਦੇਖੋ, ਮੈਨੂੰ ਤੇ ਸੁਣਦਿਆਂ ਸਾਰ ਇੱਕਦਮ ਸਟ੍ਰਾਈਕ ਹੋਇਆ।
ਹੂੰ
ਬਹੁਤ ਦੁਖਦਾਈ ਸਮਾਂ ਜਿਹੜਾ ਮੈਂ ਮਹਿਸੂਸ ਕੀਤਾ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਹੈ ਉਹਨੇ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਥ, ਖਾਲਸਾ ਪੰਥ, ਉਹਨੇ ਕੜੀ ਜੋੜ ਕੇ ਇਹਨਾਂ ਸਾਰਿਆਂ ਨੂੰ ਕਾਮਯਾਬੀ ਦਿਵਾਉਣੀ ਹੁੰਦੀ।
ਹੂੰ ਜੀ ਜੀ।
ਉਹਦੀ ਵੱਡੀ ਜ਼ਿੰਮੇਵਾਰੀ ਇਸ ਕਰਕੇ ਹੈ ਕਿ ਉਹ ਸੰਸਥਾ ਜਿਹੜੀ ਹੈ, ਸਾਡਾ ਇਤਿਹਾਸ ਬੜਾ ਵੱਡਾ, ਤੇ ਜਦੋਂ ਕਿਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਕੋਈ ਕਿਸੇ ਕਿਸਮ ਦਾ ਸੁਨੇਹਾ ਦਿੰਦਾ, ਸੰਦੇਸ਼ ਦਿੰਦਾ ਜਾਂ ਕੋਈ ਫੈਸਲਾ ਕਰਦਾ, ਤੇ ਦੁਨੀਆ ਭਰ ਦੇ ਲੋਕਾਂ ਦੀਆਂ ਨਜ਼ਰਾਂ ਉੱਤੇ ਲੱਗੀਆਂ ਹੁੰਦੀਆਂ।
ਜੀ।
ਲੋਕਾਂ ਵੱਲੋਂ ਚੁਣ ਕੇ ਗਈ ਸੰਸਥਾ ਵਿੱਚੋਂ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾ ਰਿਹਾ ਔਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਸਾਰੇ ਮੈਂਬਰ ਇੱਕ ਕਸਟੋਡੀਅਨ ਹੁੰਦੇ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂਸੱਤਾ, ਉਹਦੇ ਸਿਧਾਂਤ, ਉਹਦੀ ਸਰਬਉੱਚਤਾ, ਉਹਦੀ ਮਰਿਆਦਾ ਨੂੰ ਘਰ ਘਰ ਪਹੁੰਚਾਉਣ ਵਾਸਤੇ ਜਿੱਥੇ ਜ਼ਿੰਮੇਵਾਰੀ ਨਿਭਾਉਣੀ ਹੈ, ਉੱਥੇ ਆਪ ਵੀ ਪਾਬੰਦ ਰਹਿਣਾ ਕਿ ਉਹ ਇੱਕ ਇੱਕ ਲਫ਼ਜ਼ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਵੇ ਉਹਨੂੰ ਸਵੀਕਾਰ ਕਰਨਾ ਤੇ ਅੱਗੇ ਸਵੀਕਾਰ ਕਰਾਉਣਾ।
ਹੂੰ ਹੂੰ
ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ, ਉਹਦਾ ਮਕਸਦ ਕੀ ਸੀ?
ਜੀ।
ਉਹਦਾ ਮਕਸਦ ਇਹ ਸੀ ਕਿ ਅਸੀਂ ਜਾ ਕੇ ਜਿਹੜੀ ਅੱਜ shiromani akali dal ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਜਾਂ ਸਾਡੇ ਸਿੱਖ ਸੋਚ ਵਿੱਚ ਅੱਜ ਬਹੁਤ ਇੱਕ ਦੂਜੇ ਦੇ ਨਾਲ ਮਤਭੇਦ ਪੈਦਾ ਹੋ ਗਏ, ਉਹ ਮਤਭੇਦ ਦੂਰ ਕਰਨ ਵਾਸਤੇ ਸਾਰਾ ਪੰਥ ਇੱਕ ਪਲੇਟਫਾਰਮ ਤੇ ਆਵੇ, ਉਹ ਤਾਂ ਹੀ ਸੰਭਵ ਸੀ ਜੇ ਇੱਕ ਮਹਾਨ ਤਖਤ ਦੇ ਉੱਤੇ ਜਾ ਕੇ ਅਸੀਂ ਫਰਿਆਦ ਕਰੀਏ, ਉੱਥੋਂ ਅਸੀਂ ਹੁਕਮਨਾਮਾ ਲਈਏ ਤੇ ਉਸ ਹੁਕਮਨਾਮੇ ਤੇ ਚੱਲ ਕੇ ਅਸੀਂ ਸਾਰੇ ਫਿਰ ਸਾਂਝੀਵਾਲਤਾ ਦੇ ਨਾਲ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ।
ਹੂੰ ਹੂੰ
ਹੋ ਗਿਆ ਜਿਹੜਾ ਸਰਕਾਰ ਦੇ ਵਿੱਚ ਕੁਤਾਹੀਆਂ ਹੋਈਆਂ ਸੀ, ਨੁਕਸਾਨ ਹੋਇਆ ਸੀ, ਗਲਤੀਆਂ ਹੋਈਆਂ ਸੀ ਜਾਂ ਅਸੀਂ ਨਹੀਂ ਸੰਭਾਲ ਸਕੇ ਸੀ, ਮਰਿਆਦਾ ਦਾ ਘਾਣ ਹੋ ਗਿਆ ਸੀ, ਉਹ ਸਾਰੇ ਜਿਹੜੀਆਂ ਘਟਨਾਵਾਂ ਸੀ ਉਹਨੂੰ ਸਮੇਟਣ ਵਾਸਤੇ, ਕਿਉਂਕਿ ਲੋਕਾਂ ਦੀ ਆਵਾਜ਼ ਸੀ ਕਿ ਸਾਰੇ ਜਿਹੜੇ ਲੀਡਰਸ਼ਿਪ ਹੈ ਉਹ ਜਾ ਕੇ ਉੱਥੇ ਮਾਫੀ ਮੰਗੇ ਕੌਮ ਕੋਲੋਂ, ਤੇ ਇੱਕੋ ਤਖਤ ਹੁੰਦਾ ਜਿੱਥੇ ਅਸੀਂ ਜਾ ਕੇ ਪੰਜ ਪ੍ਰਧਾਨੀ ਪ੍ਰਣਾਲੀ ਨਾਲ ਸਿੰਘ ਸਾਹਿਬਾਨ ਫੈਸਲਾ ਕਰਕੇ ਸਾਨੂੰ ਸੁਣਦੇ ਵੀ ਹੈ ਤੇ ਫੈਸਲਾ ਵੀ ਕਰਦੇ।
ਹੂੰ ਜੀ।
ਸੋ ਉਸ ਥਾਂ ਦੇ ਉੱਤੇ ਜਦੋਂ ਗਏ ਆ ਤੇ ਉਹਨਾਂ ਨੇ ਦਿਨ ਮਿੱਥ ਲਿਆ, ਅਕਸਰ ਲੰਬਾ ਸਮਾਂ ਲਾ ਕੇ ਦੋ ਦਸੰਬਰ।
ਹੂੰ
ਦੋ ਦਸੰਬਰ ਦੇ ਵਿੱਚ ਜਦੋਂ ਉਹ ਸਾਰਾ ਹੀ ਸਿਸਟਮ ਦੇ ਵਿੱਚ ਹੁਕਮਨਾਮੇ ਸੁਣਾਏ ਹੈ ਜਾਂ ਸਾਨੂੰ ਸਜ਼ਾਵਾਂ ਸੁਣਾਈਆਂ, ਕੀਤੇ ਗੁਨਾਹ ਸਾਡੇ ਕੋਲੋਂ ਉਹਨਾਂ ਨੇ ਆਪਣੀ ਜ਼ੁਬਾਨ ਤੋਂ ਕੁਹਾਏ ਹਾਂ ਜਾਂ ਨਾ ਵਿੱਚ, ਮੇਰਾ ਖਿਆਲ ਹੈ ਕਿ ਸੰਸਾਰ ਦੇ ਲੋਕਾਂ ਦੀਆਂ ਦੰਦ ਮੀਚੇ ਗਏ ਵੀ ਏਡਾ ਵੱਡਾ ਤਖਤ, ਏਡੀ ਵੱਡੀ ਇਹਦੀ ਮਾਨਤਾ,
ਹੂੰ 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 ਉਹਦੀ ਗੱਲ ਬਹੁਤ ਚੱਲੀ ਕਿ ਸਿੱਖ ਕੋਈ ਇਹੋ ਜਿਹਾ ਧਰਮ ਵੀ ਹੈਗਾ ਜਿੱਥੇ ਇਹੋ ਜਿਹਾ ਕੁਝ ਹੋ ਜਾਂਦਾ।
ਕੋਈ ਐਸ ਇਹ ਏਡਾ ਵੱਡਾ ਧਰਮ ਹੈ ਵੀ ਜਿੱਥੇ ਕੋਲ ਇੰਨਾ ਇੰਨੀ ਵੱਡੀ ਸ਼ਕਤੀਵਾਨ ਤਾਕਤ ਦਾ ਤਖਤ ਹੈ ਕਿ ਜਿੱਥੇ ਕੋਈ ਚੂੰ ਨਹੀਂ ਕਰ ਸਕਦਾ, ਕੋਈ ਬੋਲ ਨਹੀਂ ਸਕਦਾ, ਹਾਂ ਜਾਂ ਨਾ, ਝੂਠ ਜਾਂ ਸੱਚ, ਬਸ ਇਹੀ ਤੁਸੀਂ ਕਹਿ ਸਕਦੇ ਹੋ।
ਹੂੰ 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 ਜੀ।
ਨੋ ਅਪੀਲ ਨੋ ਦਲੀਲ, ਭਾਵ ਉੱਥੇ ਕੋਈ ਵਕੀਲ ਨਹੀਂ ਬੋਲ ਸਕਦਾ।
ਹੂੰ ਹੂੰ
ਉਹਨਾਂ ਕਹਿਣਾ ਜੀ ਤੁਸੀਂ ਇਹ ਕੀਤਾ ਨਹੀਂ ਕੀਤਾ ਤੇ ਕਹੋ ਨਹੀਂ ਕੀਤਾ, ਤੇ ਕਹੋ ਕੀਤਾ।
ਹਾਂ ਜੀ।
ਤੇ ਲੋਕੀ ਦੂਜੇ ਧਰਮਾਂ ਦੇ ਕਹਿਣ ਲੱਗ ਪਏ ਸਾਡੇ ਕੋਲ ਵੀ ਕੋਈ ਇਦਾਂ ਹੋਵੇ ਨਾ ਜਿਹੜੇ ਕੌਮ ਦੇ ਮਸਲੇ ਅਸੀਂ ਨਿਬੇੜ ਸਕੀਏ।
ਹੂੰ
ਤੇ ਜਿਹੜੇ ਸਾਡੀ ਪੰਥਕ ਸ਼ਕਤੀ ਸੀ ਵੇਰੂ ਖੇਰੂ ਹੋਈ, ਉਹਨਾਂ ਨੂੰ ਇੱਕ ਆਸ ਬੱਝ ਗਈ ਸੀ ਵੀ ਹੁਣ ਜਿਹੜਾ ਸਾਡਾ ਕੰਮ ਠੀਕ ਹੋ ਗਿਆ ਤੇ ਸਾਡੀਆਂ ਸੰਸਥਾਵਾਂ ਜਿਹੜੀਆਂ ਪੈਰਾਂ ਤੇ ਖੜੀਆਂ ਹੋ ਜਾਣਗੀਆਂ, ਸਾਡਾ ਇਤਿਹਾਸ ਜਿਹੜਾ ਸੁਨਹਿਰੀ ਹੈ ਉਹ ਉਸੇ ਤਰ੍ਹਾਂ ਸੁਨਹਿਰੀ ਬਣਿਆ ਰਹੇਗਾ।
ਹੂੰ ਹੂੰ ਜੀ।
ਖੈਰ, ਉੱਥੇ ਦੇ ਹੁਕਮਨਾਮੇ ਜਿਹੜੇ ਸੀ, ਉਹਦੇ 'ਚ ਇੱਕ ਤੇ ਧਾਰਮਿਕ ਸਜ਼ਾਵਾਂ ਸੀ, ਉਹ ਤੇ ਸਾਰਿਆਂ ਨੇ ਮੰਨ ਲਈਆਂ, ਪੂਰੀ ਕਰ ਦਿੱਤੀ।
ਹੂੰ
ਅਸੀਂ ਜਿਹੜਾ ਸੀ, ਸਾਨੂੰ ਕਿਹਾ ਸੀਗਾ ਕਿ ਤੁਸੀਂ ਜਿਹੜੀ ਲਹਿਰ ਚਲਾਈ ਹੈ, ਸੁਧਾਰ ਲਹਿਰ, ਇਹਨੂੰ ਬੰਦ ਕਰ ਦਿਓ ਫਿਲਹਾਲ, ਉੱਦਾਂ ਤੁਸੀਂ ਕੰਮ ਕਰੋ ਪਾਰਟੀ ਦਾ, ਧਰਮ ਦਾ ਪ੍ਰਚਾਰ ਕਰੋ, ਪ੍ਰਸਾਰ ਕਰੋ। ਤੇ ਸੱਤ ਮੈਂਬਰੀ ਕਮੇਟੀ ਬਣਾਤੀ ਕਿ ਇਹ ਸੱਤ ਮੈਂਬਰੀ ਕਮੇਟੀ ਵਿਧੀ ਵਿਧਾਨ ਦੇ ਅਨੁਸਾਰ ਇਹ ਉੱਥੇ ਦਫ਼ਤਰ 'ਚ ਬੈਠ ਕੇ ਭਰਤੀ ਕਰਾਏਗੀ, ਸੁਪਰਵਾਈਜ਼ ਕਰੇਗੀ, ਸਾਰੇ ਪੰਥ ਦੇ ਵਰਕਰਾਂ ਨੂੰ ਆਵਾਜ਼ ਮਾਰੇਗੀ, ਸਾਰੇ ਲੀਡਰਾਂ ਨੂੰ ਬੁਲਾਏਗੀ, ਤਾਂ ਜੋ ਕਿਸੇ ਨੂੰ ਵੱਧ ਘੱਟ ਨਾ ਹੋ ਸਕੇ, ਜਿੰਨਾ ਕੋਈ ਕੰਮ ਕਰ ਸਕਦਾ ਉਹਨੂੰ ਇਹ ਪਰਚੀਆਂ ਇਸ਼ੂ ਕਰਨ, ਕਾਪੀਆਂ ਇਸ਼ੂ ਕਰਨ।
ਹੂੰ
ਫੈਸਲਾ ਹੋ ਗਿਆ। ਨਾਲ ਇਹ ਵੀ ਕਿਹਾ ਗਿਆ ਕਿ ਜਿਨ੍ਹਾਂ ਜਿਨ੍ਹਾਂ ਨੇ ਅਸਤੀਫੇ ਦਿੱਤੇ ਹੈ, ਉਹ ਤਿੰਨਾਂ ਦਿਨਾਂ 'ਚ ਮਨਜ਼ੂਰ ਕਰਕੇ ਤੇ ਸਾਨੂੰ ਇੱਥੇ ਦੱਸਿਆ ਜਾਵੇ।
ਹੂੰ
ਨਾ ਤੇ ਇਹ ਗੱਲ ਕੀਤੀ ਗਈ ਕਿ ਅਸਤੀਫੇ ਮਨਜ਼ੂਰ ਕਰਕੇ ਦੱਸੇ ਗਏ, ਨਾ ਸੱਤ ਮੈਂਬਰੀ ਕਮੇਟੀ ਨੂੰ ਉਹਨਾਂ ਨੇ ਮਾਨਤਾ ਦਿੱਤੀ।
ਹੂੰ
ਦੇਖੋ ਕਿੱਡਾ ਵੱਡਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਪਰਉਪਕਾਰ ਕੀਤਾ ਸੀ ਸਾਡੇ ਉੱਤੇ ਕਿ ਸਾਰੀ ਕੌਮ ਇਕੱਠੀ ਹੋ ਜਾਏਗੀ, ਸਾਰੀ ਪਾਰਟੀ ਇਕੱਠੀ ਹੋ ਜਾਏਗੀ ਤੇ ਫਿਰ shiromani akali dal ਜਿਹੜੀ ਲੋਕਾਂ ਦੀ ਜਿੰਦ ਜਾਨ ਹੈ, ਜਿਹਨੂੰ ਲੋਕੀ ਕਹਿੰਦੇ ਸਾਡੀ ਪਾਰਟੀ ਹੈ, ਮਾਂ ਪਾਰਟੀ ਹੈ, ਸਾਡੀ ਖੇਤਰੀ ਪਾਰਟੀ ਹੈ, ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ ਹੈ, ਇਹ ਪੰਜਾਬ ਦੇ ਲੋਕਾਂ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਇਹਨੇ, ਇਤਿਹਾਸ ਸਿਰਜਿਆ।
ਹਾਂ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਬਜ਼ੁਰਗਾਂ ਦੇ ਖੂਨ ਦੇ ਖੂਨ ਪਸੀਨੇ ਵਿੱਚੋਂ ਨਿਕਲੀ ਹੈ, ਸੀਨੇ ਦੀ ਮਿੱਝ ਦੀ ਖੁਰਾਕ ਇੱਥੇ ਪਾਈ ਹੋਈ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਇਤਿਹਾਸ ਇੱਕ ਸੌ ਚਾਰ ਸਾਲ ਦਾ ਇਤਿਹਾਸ ਜਿਹੜਾ ਅੱਜ ਮੈਂ ਸਮਝਦੀ ਹਾਂ ਉਹਨੂੰ ਅਪਮਾਨਿਤ ਕੀਤਾ ਜਾ ਰਿਹਾ। ਉਹ ਕੁਰਸੀ ਜਿਹਦੇ ਉੱਤੇ ਵੱਡੇ ਵੱਡੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਇਤਿਹਾਸ ਸਿਰਜਿਆ ਉਹ ਰਹੀਆਂ, ਲੇਕਿਨ ਅੱਜ ਸਾਡੇ ਪ੍ਰਧਾਨ ਸਾਹਿਬ ਨੇ ਉਸ ਕੁਰਸੀ ਦਾ ਬਹੁਤ ਵੱਡਾ ਅਪਮਾਨ ਕਰਾਇਆ। ਜੇ ਤੁਸੀਂ ਨਹੀਂ ਸੰਭਾਲ ਸਕਦੇ ਹੁੰਦੇ, ਜੇ ਤੁਸੀਂ ਦਹਿਸ਼ਤ ਵਿੱਚ ਹੀ ਰਹਿਣਾ, ਜੇ ਤੁਸੀਂ ਪ੍ਰੈਸ਼ਰ ਥੱਲੇ ਹੀ ਰਹਿਣਾ, ਜੇ ਤੁਸੀਂ ਸਿਆਸੀ ਤੌਰ ਦੇ ਉੱਤੇ ਉਹਨਾਂ ਦੀਆਂ ਜਿਹੜੇ ਲੋਕ ਸਿਆਸਤ ਵਿੱਚ ਤੁਹਾਨੂੰ ਵਰਤਣਾ ਚਾਹੁੰਦੇ ਆ ਉਹਨਾਂ ਦੇ ਹੀ ਗੁਲਾਮ ਰਹਿਣਾ, ਤੇ ਫਿਰ ਕੋਈ ਲੋੜ ਨਹੀਂ ਉਸ ਕੁਰਸੀ ਤੇ ਬੈਠਣ ਦਾ।
sukhbir singh badal ਹੋਣਾਂ ਦੇ ਪ੍ਰੈਸ਼ਰ ਹੇਠ ਦਿੱਤਾ, ਤੁਹਾਡੇ ਕਹਿਣ ਦਾ ਮਤਲਬ ਅਸਤੀਫਾ?
ਦੇਖੋ ਜੀ, ਉਹਨਾਂ ਨੇ ਬਣਾਇਆ ਬਣਾਉਣ ਵੇਲੇ ਹੀ ਸ਼ਰਤਾਂ ਰੱਖੀਆਂ ਨੇ ਵੀ ਤੂੰ ਇਹ ਤਾਂ ਜੋ ਕਠਪੁਤਲੀ ਬਣਾ ਕੇ ਨਚਾਉਣਗੇ ਉਹ ਨੱਚੇਗਾ, ਨਹੀਂ ਤੇ ਦੋ ਦਸੰਬਰ ਦਾ ਹੁਕਮਨਾਮਾ ਹੋਇਆ ਹੋਵੇ ਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵੀ ਚੀਜ਼ ਨਾ ਮੰਨ ਸਕਿਆ ਹੋਵੇ ਤੇ ਨਾ ਮਨਾ ਸਕਿਆ ਹੋਵੇ।
ਹੂੰ
ਜਦੋਂ ਵੀ ਮੇਰੇ ਖਿਆਲ ਘੱਟੋ ਘੱਟ ਅੱਠ ਦਸ ਐਸੇ ਚਾਂਸਸ ਆਏ ਹੈ ਜਦੋਂ ਆਦੇਸ਼ ਜਾਰੀ ਕੀਤੇ ਗਏ, ਇੱਕ ਵੀ ਆਦੇਸ਼ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਅੱਜ ਤੱਕ ਨਹੀਂ ਮੰਨਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ। ਇੰਨਾ ਉਹਨਾਂ ਨੇ ਉਸ ਤਖਤ ਦੀ ਅਪਮਾਨ ਕੀਤਾ, ਇੰਨਾ ਉੱਥੋਂ ਦੇ ਹੁਕਮਨਾਮਾ ਨੂੰ ਤੁਸੀਂ ਸਮਝੋ ਲੀਰੋ ਲੀਰ ਕੀਤਾ ਕਿ ਮੈਂ ਸਮਝਦੀ ਹਾਂ ਕਿ ਕਦੀ ਕਦੀ ਕਰ ਹੀ ਨਹੀਂ ਸਕਦਾ ਕੋਈ ਇਸ ਤਰ੍ਹਾਂ। ਸੋ
ਕੀ ਤੁਸੀਂ ਉਹ ਗੱਲ ਦੀ ਉਸ ਦਾ ਜ਼ਿਕਰ ਕਰ ਰਹੇ ਹੋ ਜਿਹੜਾ ਕਿਹਾ ਗਿਆ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਲੈ ਕੇ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ, ਉਸ ਉਹ ਤੁਹਾਡੇ ਪ੍ਰੈਰੋਗੇਟਿਵ 'ਚ, ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦੀ ਕੋਈ ਜਾਂਚ ਕਰਨੀ?
ਇੱਕ ਨਹੀਂ ਜੀ, ਪਹਿਲਾਂ ਨਹੀਂ, ਪਹਿਲਾਂ ਵੀ ਜਿਹੜਾ ਸੀਗਾ ਉਹਨਾਂ ਨੇ ਕਿਹਾ ਸੀਗਾ ਕਿ ਪੀਟੀਸੀ ਚੈਨਲ ਬੰਦ ਕਰ ਦਿੱਤਾ ਜਾਵੇ।
ਹੂੰ
ਇਹਨਾਂ ਨੇ ਕਿਹਾ ਸੱਤ ਦਿਨ ਚ ਬੰਦ ਕਰ ਦਿਆਂਗੇ, ਅੱਜ ਬੰਦ ਹੁੰਦਾ।
ਹਾਂ
ਬਿਨਾਂ ਕਿਸੇ ਟੈਂਡਰ ਤੋਂ ਮੁਫਤ ਚੱਲ ਰਿਹਾ ਤੇ ਬਾਹਰ ਆਪਣੀ ਕਮਾਈ ਕਰਾ ਰਹੇ, ਕਮਰਸ਼ੀਅਲ ਕੰਮ ਹੋ ਰਿਹਾ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਬੰਦੀ ਸਿੱਖਾਂ ਦੀ ਜਿਹੜੀ ਹੈ ਉਹ ਤੁਸੀਂ, ਇਹਨਾਂ ਨੇ ਕਿਹਾ ਸੀ, ਇਹਨਾਂ ਨੇ ਘਰ ਘਰ ਅੰਦਰ ਧਰਮਸਾਲ ਲਹਿਰ ਬੰਦ ਕਰਕੇ ਬੰਦੀ ਸਿੱਖਾਂ ਦੇ ਫਾਰਮ ਭਰਾਏ।
ਹੂੰ।
ਉਹ ਪੱਚੀ ਲੱਖ ਫਾਰਮ ਜਿਹੜਾ ਅਜੇ ਤੱਕ ਵੀ ਸਬ ਆਫਿਸ ਜਿਹੜਾ ਸਾਡਾ ਹੈਗਾ ਮਿਸ਼ਨ ਬਣਿਆ ਹੋਇਆ ਦਿੱਲੀ 'ਚ ਰਕਾਬਗੰਜ ਸਾਹਿਬ ਗੁਰਦੁਆਰਾ, ਉੱਥੇ ਰੁਲਦੇ ਫਿਰਦੇ ਆ। ਇਹ ਇੱਕ ਦਿਨ ਪਹਿਲਾਂ ਇਹਨਾਂ ਨੇ ਜੋ ਜਾਣਾ ਸੀ ਲੈ ਕੇ ਹੋਮ ਮਿਨਿਸਟਰ ਨੂੰ ਦੇਣ ਵਾਸਤੇ, ਇੱਕ ਦਿਨ ਪਹਿਲਾਂ ਉਹ ਫੈਸਲਾ ਰੱਦ ਕਰ ਦਿੱਤਾ। ਕਿਹਦੇ ਪ੍ਰੈਸ਼ਰ ਥੱਲੇ ਕੀਤਾ ਮੈਨੂੰ ਨਹੀਂ ਪਤਾ, ਕਿਹਨਾਂ ਨੇ ਕਰਾਇਆ, ਜਦੋਂ ਸਾਰੀਆਂ ਜਥੇਬੰਦੀਆਂ ਤਿਆਰ ਸੀ ਜਾਣ ਵਾਸਤੇ ਨਾਲ।
ਹੂੰ।
ਤੀਜਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਜਿਹੜੀ ਹੁਕਮਨਾਮੇ ਹੋਏ ਆ, ਇੱਕ ਵੀ ਇਹ ਦਸ ਦਿਨ ਵੀ ਮਨਜ਼ੂਰ ਕੀਤਾ ਹੋਵੇ ਇਹਨਾਂ ਨੇ। ਜੇ ਉਹਨਾਂ ਨੇ ਕੋਈ ਵੀ ਗੱਲ ਕਹੀ ਹੈ ਤੇ ਇਹਨਾਂ ਨੇ ਇਗਨੋਰ ਹੀ ਕੀਤਾ। ਤੀਜੀ ਜਿਹੜੀ ਗੱਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਜੋ ਤੁਹਾਨੂੰ ਕਿਹਾ ਗਿਆ ਸੀ ਪਾਰਟੀ ਨੂੰ ਮਨਾਉਣ ਵਾਸਤੇ, ਇਹ ਨਹੀਂ ਮਨਾ ਸਕੇ। ਇਹਨਾਂ ਦਾ ਫਰਜ਼ ਬਣਦਾ ਸੀ। ਸੱਤ ਮੈਂਬਰੀ ਕਮੇਟੀ ਜਦੋਂ ਉਹਨਾਂ ਨੇ ਐਲਾਨ ਕੀਤੀ ਸੀ, ਮੀਟਿੰਗ ਇਹਨਾਂ ਨੇ ਕਰਾਉਣੀ ਸੀ।
ਹੂੰ।
ਦੋ ਮਹੀਨੇ ਲਗਾਤਾਰ ਇਹਨਾਂ ਨੇ ਕੋਈ ਮੀਟਿੰਗ ਨਹੀਂ ਕਰਾਈ। ਸਾਡੇ ਜਿਹੜੇ ਜਥੇਦਾਰ ਸੀ, ਮੈਂਬਰ ਸੀ ਸੱਤ ਮੈਂਬਰੀ ਕਮੇਟੀ ਦੇ, ਉਹ ਸਾਰੇ ਵਿਚਾਰੇ ਤਰਲੇ ਪਾ ਪਾ ਕੇ ਇਹਨਾਂ ਨੂੰ ਕਿਹਾ ਕਿ ਮੀਟਿੰਗ ਤੇ ਕਰੋ, ਤੁਸੀਂ ਕਨਵੀਨਰ ਹੋ, ਤੁਸੀਂ ਇੰਚਾਰਜ ਹੋ, ਤੁਸੀਂ ਮੀਟਿੰਗ ਕਰਾਓ। ਨਹੀਂ ਕਰਾਈ। ਜੇ ਹੁਣ ਦੋ ਮੀਟਿੰਗਾਂ ਕਰਾਈਆਂ ਹੀ ਕਰਾਈਆਂ ਤੇ ਇਹਨਾਂ ਨੇ ਭੂੰਦੜ ਸਾਹਿਬ ਨੂੰ ਮਨਾ ਮਨਾ ਕੇ ਥੱਕ ਗਏ ਹੈ। ਭੂੰਦੜ ਸਾਹਿਬ ਨੇ ਇੰਨੇ ਸੀਨੀਅਰ ਨੇਤਾ ਹੋਣ ਕਰਕੇ ਵੀ ਨਹੀਂ ਮੰਨਿਆ।
ਹੂੰ।
shiromani akali dal ਦੇ ਸਾਬਕਾ ਪ੍ਰਧਾਨ ਨੇ ਨਹੀਂ ਇੱਕ ਗੱਲ ਵੀ ਮੰਨੀ ਇਹਨਾਂ ਦੀ। ਇਹ ਕਮੇਟੀਆਂ ਵਿੱਚ ਜਾਂਦੇ ਆ, ਵਰਕਿੰਗ ਕਮੇਟੀ 'ਚ ਬੈਠਦੇ ਆ ਜਾ ਕੇ, ਕੋਰ ਕਮੇਟੀ 'ਚ ਬੈਠਦੇ ਜਾ ਕੇ। ਕਿਉਂ ਬੈਠਦੇ ਆ? ਜਦੋਂ ਇਹ ਜਾ ਕੇ ਵਰਕਿੰਗ ਕਮੇਟੀ 'ਚ ਬੈਠੇ, ਉਹਨਾਂ ਨੇ ਭਰਤੀ ਸ਼ੁਰੂ ਕੀਤੀ ਹੈ, ਇਹਨਾਂ ਨੇ ਕਿਉਂ ਹੋਣ ਦਿੱਤੀ ਹੈ? ਕਿਉਂ ਨਹੀਂ ਰੋਕਿਆ ਵੀ ਨਹੀਂ, ਭਰਤੀ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਬਣੀ, ਉਹੀ ਭਰਤੀ ਕਰੂ? ਕਿਹਦੀ ਡਿਊਟੀ ਸੀ? ਪ੍ਰਧਾਨ ਦੀ ਡਿਊਟੀ ਸੀ ਨਾ।
ਹੂੰ।
ਇਹ ਉਹਨਾਂ ਨੂੰ ਨਹੀਂ ਰੋਕ ਸਕੇ। ਤੇ ਅੱਜ ਹੈਰਾਨੀ ਦੀ ਗੱਲ ਵੇਖੋ ਤੁਸੀਂ ਕਿ ਇਹ ਦੋ ਦਸੰਬਰ ਤੋਂ ਲੈ ਕੇ ਇੱਕ ਪ੍ਰੈਸ ਕਾਨਫਰੰਸ ਇਹਨਾਂ ਨੇ ਨਹੀਂ ਕੀਤੀ, ਇੱਕ ਵੀ ਪ੍ਰੈਸ ਕਾਨਫਰੰਸ। ਪ੍ਰੈਸ ਵਾਲੇ ਆਉਂਦੇ ਆ, ਕੋਈ ਸਵਾਲ ਪੁੱਛਦੇ ਤੇ ਹੱਥ ਮਾਰ ਕੇ ਚਲੇ ਜਾਂਦੇ ਆ।
ਹਾਂ।
ਕੋਈ ਇੱਕ ਕੋਈ ਵੀ ਐਸਾ ਫੈਸਲਾ ਲਿਆ ਹੋਵੇ ਜਿਹੜਾ ਕਿ ਸਾਡੀ ਸੰਸਥਾ ਨੂੰ ਉੱਚਾ ਚੁੱਕਿਆ ਹੋਵੇ, ਕੋਈ ਫੈਸਲਾ ਨਹੀਂ ਕਰ ਸਕੇ। ਜਿਹੜਾ ਪ੍ਰਧਾਨ ਇੰਨਾ ਬੁਜ਼ਦਿਲ ਹੋਵੇ ਕਿ ਸਿਆਸੀ ਲੀਡਰਾਂ ਤੋਂ ਬਿਨਾਂ ਚੱਲ ਹੀ ਨਾ ਸਕਦਾ ਹੋਵੇ, ਕੀ ਲੋੜ ਸੀ ਉਹਨਾਂ ਨੂੰ ਕੁਰਸੀ ਤੇ ਬਹਿਣ ਦੀ?
ਹੂੰ।
ਉਹਨੇ ਕੁਰਸੀ ਦੀ ਪਾਵਰ ਨੂੰ ਵਧਾਉਣਾ ਕਿ ਘਟਾਉਣਾ? ਇਸ ਕਰਕੇ ਮੈਂ ਸਮਝਦੀ ਹਾਂ ਕਿ ਉਹ ਇੱਕ ਬੁਜ਼ਦਿਲ ਤੇ ਗੈਰ ਜ਼ਿੰਮੇਵਾਰ ਨਿਕਲਿਆ।
ਜਿਹੜਾ ਆਜ਼ਾਦੀ ਨਾਲ ਕੰਮ ਨਹੀਂ ਕਰ ਸਕਿਆ, ਜਿਹੜਾ ਵਧੀਆ ਫੈਸਲੇ ਨਹੀਂ ਲੈ ਸਕਿਆ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਫੁੱਲ ਨਹੀਂ ਚੜਾ ਸਕਿਆ।
ਹੂੰ
ਅੱਜ ਵੀ ਉਹਨੇ ਦੇਖੋ ਕੱਲ ਆਪ ਹੀ ਸੋਲਾਂ ਤਰੀਕ ਨੂੰ ਮੀਟਿੰਗ ਰੱਖੀ ਹੈ, ਅਠਾਰਾਂ ਤਰੀਕ ਦੀ, ਤੇ ਬੜਾ ਅਫਸੋਸ ਹੋਇਆ ਵੀ ਸੋਲਾਂ ਦੀ ਮੀਟਿੰਗ ਦੀ ਕਿਉਂ ਕੈਂਸਲ ਕੀਤੀ। ਵਡਾਲਾ ਸਾਹਿਬ ਦੱਸਣ, ਕਹਿੰਦੇ ਜੀ ਉਹ ਕਹਿੰਦੇ ਮੇਰੇ ਘਰ ਪੋਤਰਾ ਹੋਇਆ, ਖੁਸ਼ੀ ਦੀ ਗੱਲ ਹੈ, ਵਾਹਿਗੁਰੂ ਨੇ ਕਿਰਪਾ ਕੀਤੀ, ਬੱਚੇ ਦੀ ਦਾਤ ਆਈ ਹੈ, ਵਧਾਈਆਂ।
ਹੂੰ ਜੀ
ਪਰ ਪੰਥ ਤੇ ਪੋਤਰਾ, ਪੋਤਰੇ ਦਾ ਦੇਖੋ ਕੀ ਕੰਮ ਹੁੰਦਾ ਜੀ, ਵਧਾਈ ਹੋ ਗਈ, ਠੀਕ ਹੈ ਜੀ, ਲੈ ਲਈ। ਲੇਕਿਨ ਪੰਥ ਦਾ ਮਸਲਾ ਏਡਾ ਵੱਡਾ ਹੋਵੇ, ਉਹਨੂੰ ਤੁਸੀਂ ਸੁਲਝਾਉਣ ਲਈ ਬੈਠਣਾ ਹੋਵੇ, ਤੁਹਾਡੀ ਜ਼ਿੰਮੇਵਾਰੀ ਵੱਡੀ ਹੋਵੇ, ਤੁਸੀਂ ਪੰਥ ਦੀ, ਤੁਸੀਂ ਇੱਕ ਬੱਚੇ ਦੀ ਖਾਤਰ ਆਪਣਾ ਪੰਥ ਦੀ ਸਾਰੀ ਜ਼ਿੰਮੇਵਾਰੀ ਵਾਰ ਕੇ ਰੱਖ ਦਿੱਤੀ।
ਹੂੰ
ਗੁਰੂ ਸਾਹਿਬ ਨੇ ਤੇ ਪੰਥ ਨੂੰ ਵੱਡੇ ਮਾਣ ਦਿੱਤੇ, ਆਪਣਾ ਸਾਰਾ ਪਰਿਵਾਰ ਹੀ ਵਾਰ ਛੱਡਿਆ ਸੀ। ਸੋ ਮੈਂ ਸਮਝਦੀ ਹਾਂ ਕਿ ਕੱਲ੍ਹ ਇਹਨਾਂ ਨੇ ਅਸਤੀਫਾ ਦੇ ਕੇ ਇਹ ਫਿਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਉਹ ਵੀ ਇਹਨਾਂ ਨੇ ਜਿਹੜੀ ਸਰਬਉੱਚਤਾ ਨੂੰ ਢਾਹ ਲਾਈ ਹੈ, ਕਿਉਂਕਿ ਜਦੋਂ ਡਿਊਟੀ ਲੱਗ ਗਈ ਸੀ, ਹੁਕਮ ਲੱਗ ਗਿਆ ਸੀ, ਉਹਨੂੰ ਇਨ ਬਿਨ ਮੰਨਣਾ ਇਹਨਾਂ ਦਾ ਹੱਕ ਸੀ।
ਹੂੰ
ਕੱਲ੍ਹ ਇੱਕ ਦਿਨ ਪਹਿਲਾਂ ਵੀ ਅੱਜ ਮੀਟਿੰਗ ਸੀਗੀ, ਕੱਲ੍ਹ ਅਸਤੀਫਾ ਦੇ ਦਿੱਤਾ, ਇੰਨਾ ਡਰਪੋਕ।
ਕੀ ਲੱਗਦਾ ਇਹਨਾਂ ਨੂੰ ਤਲਬ ਕੀਤਾ ਜਾ ਸਕਦਾ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਣ ਦੁਬਾਰਾ?
ਦੇਖੋ ਇਹ ਤਾਂ ਜਥੇਦਾਰ ਸਾਹਿਬ ਨੇ ਦੇਖਣਾ। ਮੈਂ ਸਮਝਦੀ ਹਾਂ ਕਿ ਜਿੱਦਾਂ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਕੀਤੇ ਹੋਏ ਹੁਕਮਾਂ ਦੀ ਉਲੰਘਣਾ ਕੀਤੀ ਹੈ, ਇਹ ਦੋਸ਼ੀ ਨੇ।
ਹੂੰ
ਅੱਜ ਬਡੂੰਗਰ ਸਾਹਿਬ ਨੇ ਸਵੇਰੇ ਜਵਾਬ ਦੇ ਦਿੱਤਾ ਵੀ ਤੁਹਾਡੀ ਡਿਊਟੀ ਲੱਗੀ ਹੈ, ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਵੀ ਆਹ ਕਮੇਟੀ ਬਣਾਈ ਜਾਂਦੀ ਹੈ, ਤੇ ਤੁਹਾਨੂੰ ਕੀ ਤਕਲੀਫ ਹੈ ਜੀ ਕਮੇਟੀ ਵਿੱਚ ਜਾ ਕੇ ਫੈਸਲਾ ਕਰਨ ਦੀ?
ਹੂੰ ਉਹਦਾ ਕਾਰਨ ਕੀ ਸਮਝਦੇ ਹੋ ਜੀ? ਹੂੰ
ਸਿਰਫ ਮੈਂ ਦੇਖਿਆ ਕਿ ਇਹਨਾਂ ਨੂੰ ਆਪਣੇ ਆਕੇ ਜਿਹੜੇ ਸਿਆਸੀ ਹੈ ਨਾ, ਉਹਨਾਂ ਤੋਂ ਡਰ ਲੱਗਦਾ।
ਬਹੁਤ ਸਾਰੀਆਂ ਚਰਚਾਵਾਂ ਨੇ, ਕਹਿੰਦੇ ਕਿਰਪਾਲ ਸਿੰਘ ਬਡੂੰਗਰ ਹੋਣਾ ਨੂੰ ਧਾਮੀ ਸਾਹਿਬ ਤੋਂ ਬਾਅਦ ਜਦੋਂ ਉਹਨਾਂ ਦਾ ਜੇ ਅਸਤੀਫਾ ਪ੍ਰਵਾਨ ਕਰ ਲਿਆ ਜਾਂਦਾ ਤਾਂ ਉਹਨਾਂ ਨੂੰ ਹੋ ਸਕਦਾ ਕਿ ਐਸਜੀਪੀਸੀ ਦੀ ਪ੍ਰਧਾਨਗੀ ਵੀ ਦੇ ਦੇਣ।
ਚਲੋ ਜੀ, ਜੇ ਐਡੀ ਕੁ ਜ਼ਿੰਮੇਵਾਰੀ ਨਹੀਂ ਸੰਭਾਲ ਸਕੇ, ਇੱਕ ਮੀਟਿੰਗ ਦੇ ਵਿੱਚ ਆਪਣਾ ਫੈਸਲਾ ਨਹੀਂ ਲੈ ਸਕੇ, ਤੇ ਸ਼੍ਰੋਮਣੀ ਕਮੇਟੀ ਵਿੱਚ ਤੇ ਬੜੇ ਬੜੇ ਵੱਡੇ ਫੈਸਲੇ ਕਰਨੇ ਹੁੰਦੇ ਆ, ਉਹ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਹੂੰ
ਤੇ ਬਡੂੰਗਰ ਸਾਹਿਬ ਮੈਨੂੰ ਤੇ ਲੱਗਦਾ ਕਿ ਉਹ ਹੁਣ ਬਣਨੇ ਨਹੀਂ ਬਣਨੇ ਮੈਨੂੰ ਨਹੀਂ ਪਤਾ, ਪਰ ਮੈਂ ਸਮਝਦੀ ਹਾਂ ਕਿ ਜਿਸ ਬੰਦੇ ਨੇ ਹੁਕਮਨਾਮੇ ਦੀ ਉਲੰਘਣਾ ਕਰਕੇ ਇੱਕ ਕਮੇਟੀ ਦੇ ਵਿੱਚ ਮੈਂਬਰ ਦੀ ਡਿਊਟੀ ਨਹੀਂ ਪੂਰੀ ਕਰ ਸਕਦੇ, ਤਾਂ ਉੱਥੇ ਐਡੀ ਵੱਡੀ ਕੁਰਸੀ ਤੇ ਜਾ ਕੇ ਕੀ ਕਰਨਗੇ?
ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਲੈ ਕੇ ਜਿਹੜਾ ਫੈਸਲਾ, ਰਿਪੋਰਟ ਜਿਹੜੀ ਪੇਸ਼ ਕੀਤੀ ਗਈ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਮੈਂ ਸਮਝਦੀ ਹਾਂ ਗੁਰਮਤਿ ਪ੍ਰਚਾਰਕ ਨੇ, ਚੰਗਾ ਇਤਿਹਾਸਕਾਰ ਨੇ, ਪੀ ਐਚ ਡੀ ਕੀਤੀ ਹੋਈ ਹੈ ਉਹਨਾਂ ਰਿਲੀਜੀਅਨ ਦੇ ਵਿੱਚ, ਚੰਗਾ ਗਿਆਨ ਰੱਖਦੇ ਆ, ਜ਼ੁਬਾਨ ਤੇ ਰਸ ਹੈ, ਆਪਣੀ ਗੁਰਮਤਿ ਦੀ ਗੱਲ ਨੂੰ, ਇਤਿਹਾਸ ਦੀ ਗੱਲ ਨੂੰ ਬੜੇ ਵਧੀਆ ਢੰਗ ਦੇ ਨਾਲ ਸੰਗਤਾਂ ਵੀ ਸਮਝਾ ਸਕਦੇ ਆ।
ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਜ਼ਲੀਲ ਕਰਕੇ, ਉਹਨਾਂ ਦੀ ਤੋਹੀਨ ਕਰਕੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ ਕਾਰਵਾਈ ਕੀਤੀ ਗਈ ਹੈ, ਕਾਰਨ ਅਤੇ ਕਾਰਵਾਈ ਗਲਤ ਹੈ।
ਹੂੰ
ਇੱਕ ਵਿਅਕਤੀ ਲਗਾਤਾਰ ਅਠਾਰਾਂ ਵੀਹ ਸਾਲ ਤੋਂ ਤੁਹਾਡੇ ਪਹਿਲਾਂ ਅੰਡਰ ਸਰਵਿਸ ਵੀ ਕੀਤੀ ਹੈ ਹੈੱਡ ਗ੍ਰੰਥੀ ਦੇ ਤੌਰ ਦੇ ਉੱਤੇ, ਫਿਰ ਤੁਸੀਂ ਉਹਨਾਂ ਨੂੰ ਅਪੁਆਇੰਟ ਕੀਤਾ ਜਥੇਦਾਰ ਦਮਦਮਾ ਸਾਹਿਬ, ਪੰਜ ਸਾਲ ਕਾਰਜਕਾਰਨੀ ਜਥੇਦਾਰ ਲਾਇਆ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ।
ਹੂੰ
ਫਿਰ ਤੁਸੀਂ ਦੋ ਦਸੰਬਰ ਤੱਕ ਉਹ ਬੜੇ ਬਿਲਕੁਲ ਠੀਕ ਹੈ, ਉਦੋਂ ਤੱਕ ਤੇ ਕੋਈ ਨੁਕਸ ਨਹੀਂ ਉਹਨਾਂ 'ਚ ਨਿਕਲਿਆ।
ਠੀਕ ਹੈ।
ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਹੀ ਉਹ ਬਹੁਤ ਗਲਤ ਹੋ ਗਏ। ਵੀਹ ਸਾਲ ਦਾ ਉਹਦੇ ਘਰੇਲੂ ਪਰਿਵਾਰਕ ਕੋਈ ਝਗੜਾ ਸੀ ਜਿਹੜਾ ਜਿਹੜਾ ਖਤਮ ਵੀ ਹੋ ਗਿਆ, ਕੋਰਟਾਂ 'ਚ ਵੀ ਖਤਮ ਹੋ ਗਿਆ। ਰਿਸ਼ਤੇਦਾਰੀ ਦੇ ਤੌਰ ਤੇ ਉਹਨਾਂ ਦੀ ਵਾਈਫ ਦੀ ਸਿਸਟਰ ਜਿਹੜੀ ਸੀ ਉਹ ਦੁਬਾਰਾ ਡਾਈਵੋਰਸ ਹੋ ਕੇ ਵਿਆਹ ਵੀ ਦਿੱਤੀ ਗਈ। ਉਹਦੇ ਦੋ ਬੱਚੀਆਂ ਜਿਹੜਾ ਉਹ ਨਹੀਂ ਪਰਿਵਾਰ ਲੈ ਕੇ ਗਿਆ, ਇਹਨਾਂ ਨੇ ਆਪਣੀ ਝੋਲੀ 'ਚ ਪਾ ਲਈਆਂ, ਕਿਉਂਕਿ
ਉਹ ਉਹ ਵੀ ਆਧਾਰ ਸੀਗਾ ਵਿੱਚੋਂ ਸਪੋਰਟ ਦੇ,
ਨਹੀਂ ਉਹ ਉਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਉਹਨੂੰ ਜਲੀਲ ਕੀਤਾ ਨਾ, ਉਹ ਨਹੀਂ ਉਹ ਬੇਟੀਆਂ ਤੇ ਤਾਂ ਲਈਆਂ ਨਾ ਕਿ ਉਹ ਲੈ ਕੇ ਨਹੀਂ ਗਿਆ।
ਕਿ ਇਹਨਾਂ ਨੇ ਬੇਟੀਆਂ ਆਪਣੇ ਕੋਲ ਰੱਖੀਆਂ ਨੇ।
ਹੁਣ ਇਹਨਾਂ ਨੇ ਪਰਉਪਕਾਰ ਕੀਤਾ ਕਿ ਚਲੋ ਮੇਰੇ ਘਰ ਬੱਚਾ ਨਹੀਂ ਹੈਗਾ ਤੇ ਮੈਂ ਇਹਨੂੰ ਪਾਲ ਲੈਂਦਾ।
ਹੂੰ
ਯਤੀਮ ਬੱਚੀਆਂ ਜਿਹਨਾਂ ਨੂੰ ਅਨਾਥ ਹੋ ਜਾਣ, ਕੋਈ ਮਾਂ ਵੀ ਚਲੀ ਜਾਵੇ, ਬਾਪ ਵੀ ਚਲਾ, ਬਾਪ ਵੀ ਨਾ ਕੋਈ ਦੂਜਾ ਦੂਜਾ ਬਾਪ ਨਾ ਚੱਲੇ, ਕੀ ਕਰੋਗੇ ਤੁਸੀਂ?
ਹੂੰ
ਪਰਉਪਕਾਰ ਕਰਨਾ ਕੋਈ ਮਾੜੀ ਗੱਲ ਤੇ ਨਹੀਂ।
ਹੂੰ
ਜੇ ਇਹਨੇ ਆਪਣੀ ਝੋਲੀ 'ਚ ਪਾਈਆਂ, ਉਹਨੂੰ ਪੜ੍ਹਾ ਰਹੇ ਹੈ, ਪਾਲ ਰਹੇ ਹੈ, ਜ਼ਿੰਮੇਵਾਰੀ ਨਿਭਾ ਰਹੇ ਹੈ, ਲਾਡ ਚਾਅ ਕਰ ਰਹੇ ਹੈ, ਤੇ ਕੀ ਉਹਨਾਂ ਨੇ ਜ਼ੁਲਮ ਕਰ ਦਿੱਤਾ? ਸੋ ਇਹਨਾਂ ਨੇ ਉਹ ਸਾਰੀਆਂ ਘਟਨਾਵਾਂ ਨੂੰ ਨੈਗੇਟਿਵਿਟੀ ਲਿਆ ਕੇ, ਨੈਗੇਟਿਵ ਤਰੀਕੇ ਨਾਲ ਪੇਸ਼ ਕਰਕੇ ਤੇ ਉਹਦੇ ਕਰੈਕਟਰ ਨੂੰ, ਉਹਦੇ ਕਿਰਦਾਰ ਕੁਸ਼ੀ ਕਰਕੇ ਬਹੁਤ ਨੁਕਸਾਨ ਕੀਤਾ। ਪਰ ਪੰਥ ਜਾਣਦਾ ਸੱਚਾਈ ਕੀ ਹੈ। ਜਦੋਂ ਤੁਸੀਂ ਉਹਨਾਂ ਨੂੰ ਸਰਵਿਸ ਦਿੱਤੀ ਸੀ ਉਦੋਂ ਨਹੀਂ ਸੀ ਪਤਾ, ਸਭ ਕੁਝ ਦੇਖਦੇ ਸੀ।
ਹੂੰ ਕਹਿੰਦੇ ਪਹਿਲਾਂ ਵੀ ਇੱਕ ਜਾਂਚ ਹੋਈ ਸੀ ਤੁਹਾਡੇ ਜੇ ਚੇਤਿਆਂ 'ਚ ਹੋਵੇ।
ਉਹ ਕਿਸੇ ਉਹਨੇ ਉਹਨੇ ਗੱਲ ਸ਼ਿਕਾਇਤ ਕੀਤੀ, ਉਹ ਜਾਂਚ ਹੋਈ, ਕੁਝ ਵੀ ਨਹੀਂ ਨਿਕਲਿਆ, ਕਲੋਜ਼ ਕਰ ਦਿੱਤੀ ਗਈ ਸੀ। ਇਹ ਤੇ ਬਹੁਤ ਸਾਲ ਪਹਿਲਾਂ ਦੀ, ਕਿਤੇ ਵੀਹ ਪੰਦਰਾਂ ਅਠਾਰਾਂ ਸਾਲ ਪਹਿਲਾਂ ਦੀ।
ਹੂੰ
ਫਿਰ ਸ਼ਿਕਾਇਤ ਦੁਬਾਰਾ ਕੌਣ ਕਰਾ ਰਿਹਾ ਉਹਨਾਂ ਕੋਲੋਂ? ਜਿਹੜੇ ਵਿਅਕਤੀ ਨੂੰ, ਜਿਹੜੇ ਲੀਡਰ ਨੂੰ ਅਕਾਲੀ ਦਲ ਦੇ ਵਿੱਚੋਂ ਦਸ ਸਾਲ ਵਾਸਤੇ ਸਿੰਘ ਸਾਹਿਬਾਨਾਂ ਨੇ ਬਾਹਰ ਕੱਢਿਆ ਹੋਵੇ,
ਹੂੰ
ਉਹਦੇ ਕੋਲੋਂ ਸ਼ਿਕਾਇਤ ਕਰਵਾਈ।
ਗਿਆਨੀ ਰਘਵੀਰ ਸਿੰਘ ਹੋਣਾਂ ਦੇ ਰੋਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਆਸ ਉਮੀਦ ਹੈਗੀ ਆ ਕਿ ਅੱਗੇ ਕੀ ਕਿੱਦਾਂ ਦਾ ਮੂਵ ਆਊ ਜਾਂ ਆਏਗਾ?
ਦੇਖੋ ਜੀ, ਫਿਲਹਾਲ ਤੱਕ ਤੇ ਉਹਨਾਂ ਨੇ ਅੱਛਾ ਨਿਭਾਇਆ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਢੰਗ ਨਾਲ ਨਿਭਾਈ ਹੈ।
ਹੂੰ ਹੂੰ
ਤੇ ਕਈ ਵਾਰੀ ਪੰਥ ਦੇ ਮਸਲੇ ਹੱਲ ਕਰਨ ਵਾਸਤੇ ਬੜੇ ਸਮੇਂ ਵੀ ਲੱਗ ਜਾਂਦੇ ਹੈ, ਬਹੁਤ ਕੁਝ ਦੇਖਣਾ ਵੀ ਪੈਂਦਾ, ਉਹਨੂੰ ਸਹਿਜਤਾ ਦੇ ਵਿੱਚ ਵੀ ਰਹਿਣਾ ਪੈਂਦਾ। ਪਰ ਮੈਂ ਸਮਝਦੀ ਹਾਂ ਕਿ ਉਹਨਾਂ ਵਾਸਤੇ ਇਸ ਵੇਲੇ ਬੜੀ, ਉਹਨਾਂ ਲਈ ਵੀ ਬੜੀ ਮੁਸ਼ਕਲ ਦੀ ਘੜੀ ਹੈ।
ਹੂੰ
ਉਹਨਾਂ ਨੂੰ ਵੀ ਬਹੁਤ ਸਾਰੇ ਪੰਥਕ ਸੋਚ ਰੱਖਣ ਵਾਲਿਆਂ ਦਾ ਸਾਹਮਣਾ ਵੀ ਕਰਨਾ ਪੈਂਦਾ। ਉਹਨਾਂ ਦੇ ਉੱਤੇ ਪ੍ਰੈਸ਼ਰ ਮਰਿਆਦਾ ਦੇ ਵੀ ਹੁੰਦਾ, ਸਿਧਾਂਤਾਂ ਦਾ ਵੀ ਹੁੰਦਾ ਹੈ, ਉੱਥੋਂ ਦੀ ਪ੍ਰਭੂਸੱਤਾ ਦਾ ਵੀ ਹੁੰਦਾ ਹੈ, ਉੱਥੋਂ ਦੀ ਸੰਵੇਦਨਸ਼ੀਲ ਜਿਹੜੇ ਮੁੱਦੇ ਹੁੰਦੇ ਆ ਉਹਨਾਂ ਦਾ ਵੀ ਹੁੰਦਾ ਹੈ, ਔਰ ਬਾਹਰ ਬੈਠੀ ਸੰਗਤ ਦਾ ਵੀ ਹੁੰਦਾ, ਪੰਥ ਖਾਲਸਾ ਪੰਥ ਦਾ ਵੀ ਹੁੰਦਾ। ਉਹਨਾਂ ਦੇ ਉੱਤੇ ਬਹੁਤ ਵੱਡਾ ਇਸ ਵੇਲੇ ਪ੍ਰੈਸ਼ਰ ਹੁੰਦਾ ਹੈ। ਪਰ ਉਹਨਾਂ ਨੂੰ ਮੈਂ ਕਹਿੰਦੀ ਕਿ ਇੰਨਾ ਸ਼ੁਕਰ ਹੈ ਕਿ ਉਹਨਾਂ ਕੋਲ ਇੱਕ ਬਹੁਤ ਵੱਡਾ ਉਹ ਅਸਥਾਨ ਹੈ ਜਿਸ ਦੀ ਪਰੰਪਰਾ ਬੜੀ ਮਹਾਨ ਹੈ, ਉਹਨਾਂ ਨੇ ਉਹਦੇ ਵਿੱਚ ਰਹਿ ਕੇ ਸਾਰੇ ਫੈਸਲੇ ਕਰਨੇ ਹੁੰਦੇ ਆ।
ਹੂੰ ਹੂੰ ਹੂੰ
ਸੋ ਮੈਨੂੰ ਆਸ ਹੈ ਕਿ ਉਹ ਜ਼ਰੂਰ ਜਦੋਂ ਕੱਲ੍ਹ ਨੂੰ ਜਾਣਗੇ ਤੇ ਉਹ ਆਪਣੇ ਇੱਕ ਇੱਕ ਸ਼ਬਦ ਜਿਹੜਾ ਉਹਨਾਂ ਨੇ ਕਿਹਾ ਉਹਨੂੰ ਪੂਰਨ ਤੌਰ ਤੇ ਲਾਗੂ ਕਰਾਉਣਗੇ, ਔਰ ਆਪ ਆਪਣੇ ਸ਼ਬਦਾਂ ਨੂੰ ਜੋ ਉੱਥੇ ਹੁਕਮਨਾਮਾ ਜਾਰੀ ਕੀਤਾ ਕਦੀ ਪਿੱਛੇ ਨਹੀਂ ਹਟਣਗੇ ਤੇ ਉਹ ਇਨ ਬਿਨ ਲਾਗੂ ਕਰਾ ਕੇ ਜ਼ਰੂਰ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪਣੇ ਭੂਮਿਕਾ ਨਿਭਾਉਣਗੇ।
ਮਾਘੀ ਮੌਕੇ ਸੁਖਬੀਰ ਸਿੰਘ ਬਾਦਲ ਹੋਣਾ ਦਾ ਇੱਕ ਬਿਆਨ ਆਇਆ ਸੀ, ਉਹ ਕਹਿੰਦੇ ਕਿ ਜਿਹੜੇ ਮੈਂ ਕਬੂਲਨਾਮੇ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੇ ਕੀਤੇ ਆ, ਵੀ ਉਵੇਂ ਨਹੀਂ ਵੀ ਵੀ ਮੈਂ ਸਿੱਧਾ ਹਾਂ ਨਾ ਦੇ ਵਿੱਚ ਮੈਨੂੰ ਕਹਿਣਾ ਪਿਆ ਵੀ, ਪਰ ਇਹ ਉਵੇਂ ਗੱਲ ਨਹੀਂ ਹੈਗੀ ਜਿਵੇਂ ਲੋਕ ਸਮਝ ਰਹੇ ਆ। ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਇਹਦਾ ਮਤਲਬ ਤਖਤ ਤੇ ਜਾ ਕੇ ਝੂਠ ਬੋਲਿਆ, ਜਾਂ ਤੁਸੀਂ ਤਖਤ ਤੇ ਜਾ ਕੇ ਝੂਠ ਬੋਲਿਆ ਜਾਂ ਤੁਸੀਂ ਉੱਥੇ ਮੁਕਤਸਰ ਸਾਹਿਬ ਬੋਲ ਰਹੇ ਹੋ।
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਤੁਸੀਂ ਕਿਹਾ, ਹੁਣ ਜੇ ਤੁਹਾਨੂੰ ਕੋਈ ਨੇ ਪੁੱਛਿਆ ਵੀ ਇਹ ਤੁਸੀਂ ਕੀਤਾ ਨਹੀਂ ਸੀ ਕੀਤਾ, ਕਹਿਣਾ ਚਾਹੀਦਾ ਨਹੀਂ,
ਹੂੰ
ਨਹੀਂ ਕੀਤਾ ਸੀ, ਨਹੀਂ ਜੀ ਕਹੋ, ਕੀਤਾ ਸੀ ਹਾਂ ਜੀ ਕਹੋ।
ਹੂੰ
ਉੱਥੇ ਇੱਕ ਸੈਕਿੰਡ ਤੁਸੀਂ ਕਹਿ ਸਕਦੇ ਹੋ ਕਿ ਠੀਕ ਹੈ ਜੀ, ਪਰਸੈਪਸ਼ਨ ਸਾਡੇ ਖਿਲਾਫ ਬਣੀ, ਪਰ ਮੇਰਾ ਇਹਦੇ 'ਚ ਕੋਈ ਰੋਲ ਨਹੀਂ ਸੀ। ਜੇ ਤੁਸੀਂ ਨਹੀਂ ਕਹਿਣਾ ਸੀਗਾ, ਕਿਹਾ ਜਾ ਸਕਦਾ ਸੀ, ਉੱਥੇ ਕਿਸੇ ਨੇ ਇੱਦਾਂ ਤੇ ਨਹੀਂ ਰੋਕਦੇ।
ਹੂੰ
ਪਰ ਤੁਸੀਂ ਜੇ ਇਹ ਗੱਲ ਕਹੋ ਕਿ ਮੈਂ ਉੱਥੇ ਗਲ ਗਲਤੀ ਕਰਿਆ ਆ, ਝੂਠ ਬੋਲਿਆ ਆ, ਫਿਰ ਇਹਦਾ ਮਤਲਬ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਏਡੀ ਸੰਗਤ ਵਿੱਚ ਤੁਸੀਂ ਝੂਠ ਬੋਲ ਦੋਗੇ ਤੇ ਮਾੜੀ ਗੱਲ ਹੈ ਨਾ।
ਉਹ ਕਹਿੰਦੇ ਵੀ ਤੁਹਾਡੀ ਖਾਸ ਕਰਕੇ ਜਿਨ੍ਹਾਂ ਨੂੰ ਹੁਣ ਬਾਗੀ ਧੜਾ ਕਹਿ ਦਿੱਤਾ ਜਾਂਦਾ ਸੀ, ਹਾਲਾਂਕਿ ਤੁਸੀਂ ਅਕਾਲ ਤਖਤ ਹੁਕਮਾਂ ਤਹਿਤ ਉਹ ਚੁੱਲ੍ਹਾ ਸਮੇਟ ਵੀ ਲਿਆ, ਉਹ ਕਹਿੰਦੇ ਕਿ ਇਹਨਾਂ ਦੀ ਮੰਗ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ, ਕਹਿੰਦੇ ਵੀ ਅਸਤੀਫਾ ਵੀ ਦੇਤਾ, ਵੀ ਫੇਰ ਕਹਿੰਦੇ ਵੀ ਇਹਨਾਂ ਨੂੰ
ਨਹੀਂ ਨਹੀਂ, ਅਸਤੀਫਾ ਤੇ ਦੇ ਦਿੱਤਾ, ਅਸੀਂ ਕਦੋਂ ਕਹਿੰਦੇ ਹਾਂ ਦੇ ਕੇ ਗਏ ਆ, ਪਰ ਉਹ ਮਨਜ਼ੂਰ ਕਰਨ ਵਿੱਚ ਕਿੰਨਾ ਚਿਰ ਲਾਇਆ ਇਹਨਾਂ ਨੇ, ਮੰਨਿਆ ਹੀ ਨਹੀਂ ਤਖਤ ਨੂੰ।
ਹੂੰ ਉਹ ਕਹਿੰਦੇ ਮਨਜ਼ੂਰ ਵੀ ਕਰ ਲਿਆ ਹੁਣ ਤਾਂ।
ਨਹੀਂ, ਅਸੀਂ ਤੇ ਚੰਗਾ ਕੀਤਾ ਉਹਨਾਂ ਨੇ ਦਿੱਤਾ, ਤੇ ਅਸੀਂ ਤਾਂ ਹੁਣ ਕਹਿੰਦੇ ਵੀ ਭਰਤੀ ਕਰਾਓ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਇਹਨੂੰ ਇਹਨੂੰ ਨਾ ਤੁਸੀਂ ਛੱਡੋ, ਇਨ ਬਿਨ ਪ੍ਰਵਾਨ ਕਰੋ।
ਹੂੰ ਤੁਹਾਨੂੰ ਕੀ ਲੱਗਦਾ ਕਿ ਸਿਰਫ ਜਿਹੜੇ ਦੋ ਦਸੰਬਰ ਨੂੰ ਇਹਨਾਂ ਨੂੰ ਹੁਕਮਨਾਮੇ ਹੋਏ ਸੀ, ਉਹਨਾਂ ਦੇ ਵਿੱਚੋਂ ਸੱਤ ਮੈਂਬਰੀ ਕਮੇਟੀ ਵਾਲਾ ਹੀ ਰਹਿ ਗਿਆ ਸੀ ਸ਼ਾਇਦ?
ਸੱਤ ਮੈਂਬਰੀ ਕਮੇਟੀ ਵਾਲਾ ਰਹਿ ਗਿਆ, ਅਸਤੀਫੇ ਜਿਹੜੇ ਸੀ ਇਹਨਾਂ ਦੇ ਬਾਕੀਆਂ ਦੇ ਵੀ ਨਾਲ ਪ੍ਰਵਾਨ ਕਰਨੇ ਸੀ ਉਹ ਵੀ ਰਹਿ ਗਏ ਸੀਗੇ। ਤੇ ਚਲੋ ਉਦੋਂ ਤਾਂ ਨਹੀਂ ਸੀ ਲਏ, ਉਦੋਂ ਤਾਂ ਕਹਿ ਕੇ ਆਏ ਵੀ ਹਾਂਜੀ ਲਏ ਅਸੀਂ ਅਸਤੀਫੇ, ਉਦੋਂ ਤਾਂ ਕਿਹਾ ਸੀ ਠੀਕ ਹੈ ਦਿੱਤੇ ਅਸਤੀਫੇ, ਉਦੋਂ ਹੀ ਤਾਂ ਦਿੱਤੇ ਸਾਰਿਆਂ ਨੇ।
ਉਹ ਕਹਿੰਦੇ ਉਹ ਤਾਂ ਅਸੀਂ ਵਾਪਸੀ ਲੈ ਲਏ ਸੀ। ਹੂੰ ਹੂੰ ਬੀਬੀ ਜੀ, ਜਿਹੜਾ ਹੁਣ ਜਿਸ ਤਰ੍ਹਾਂ ਦਾ ਲਿਖ ਰਿਹਾ, ਜਿਸ ਤਰ੍ਹਾਂ ਅੱਜ ਪੰਜ ਮੈਂਬਰ ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਗਈ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਅਕਾਲ ਤਖਤ ਸਾਹਿਬ ਨੂੰ ਲਿਖ ਦਿੱਤਾ ਗਿਆ ਕਿ ਵੀ ਸ਼੍ਰੋਮਣੀ ਅਕਾਲੀ ਦਲ ਹੁਣ ਉਹ ਪ੍ਰਵਾਨ ਨਹੀਂ ਕਰਨਾ ਚਾਹੁੰਦਾ ਉਹ ਸੱਤ ਮੈਂਬਰੀ ਕਮੇਟੀ ਨੂੰ, ਉਹਨਾਂ ਦੇ ਵਿੱਚੋਂ ਜਿੰਨੇ ਵੀ ਮੈਂਬਰ ਰਹਿ ਗਏ ਜਾਂ ਉਹਨਾਂ ਨੂੰ ਪ੍ਰਵਾਨ ਨਹੀਂ ਕਰਨਾ ਚਾਹੁੰਦਾ, ਤਾਂ ਕੀ ਲੱਗਦਾ ਜਿਹੜਾ ਤੁਹਾਡੇ ਜਿਹੜਾ ਧੜਾ ਸੀ ਉਹ ਹੁਣ ਕਿੱਧਰ ਨੂੰ ਮੂਵ ਕਰੇਗਾ?
ਜੀ।
ਕੀ ਅਕਾਲ ਤਖਤ ਸਾਹਿਬ ਦੇ ਕਿਸੇ ਹੁਕਮਨਾਮੇ ਦੀ ਤੁਸੀਂ ਉਡੀਕ ਕਰ ਰਹੇ ਹੋ ਕਿ ਸਾਨੂੰ ਕੋਈ ਹੁਕਮ ਹੋਵੇ ਤਾਂ ਉਹੋ ਜਿਹੀ ਕੋਈ ਉਡੀਕ ਹੈ, ਜਾਂ ਤੁਸੀਂ ਨਵੀਂ ਪਾਰਟੀ ਬਣਾਓਗੇ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲੇ ਜਾਣਗੇ ਵੀ ਅਸੀਂ ਤਿਆਰ ਹਾਂ ਜੀ, ਹੁਕਮ ਦੱਸੋ ਵੀ ਅਸੀਂ ਭਰਤੀ ਸ਼ੁਰੂ ਕਰੀਏ।
ਹੂੰ
ਉਹ ਨਹੀਂ ਮੰਨ ਰਹੇ, ਉਹ ਗਲਤੀ ਕਰ ਰਹੇ ਹੈ, ਉਹ ਆਪਣੀ ਭਰਤੀ ਸ਼ੁਰੂ ਕੀਤੀ ਹੋਈ ਹੈ।
ਹੂੰ ਹੂੰ
ਹੁਣ ਸਾਨੂੰ ਹੁਕਮ ਕਰੋ ਕਿ ਅਸੀਂ ਭਰਤੀ ਸ਼ੁਰੂ ਕਰੀਏ।
ਹੂੰ
ਉਹ ਕੀ ਕਹਿੰਦੇ ਹੈ ਹੁਣ ਉਹ ਦੁਬਾਰਾ ਮੈਨੂੰ ਲੱਗਦਾ ਹੈ ਕਿ ਸਿੰਘ ਸਾਹਿਬ, ਪੰਜ ਸਿੰਘ ਸਾਹਿਬਾਨਾਂ ਦਾ ਬਕਾਇਦਾ ਮੀਟਿੰਗ ਬੁਲਾਉਣ ਤੇ ਉੱਥੇ ਫਿਰ ਫਸੀਲ ਤੇ ਖੜੇ ਹੋ ਕੇ ਜੋ ਹੁਕਮਨਾਮਾ ਜਾਰੀ ਕਰਨਾ ਉਸੇ ਤਰੀਕੇ ਨਾਲ ਉਹਨੂੰ ਦੁਬਾਰਾ ਦ੍ਰਿੜਤਾ ਕਰਾਉਣ ਵਾਸਤੇ ਜ਼ਰੂਰ ਕਰਨਗੇ।
ਹੂੰ ਤਾਂ ਬਹੁਤ ਬਹੁਤ ਧੰਨਵਾਦ ਬੀਬੀ ਜੀ, ਤੁਸੀਂ ਕੀਮਤੀ ਸਮਾਂ ਦਿੱਤਾ।
ਮਿਹਰਬਾਨੀ ਜੀ, ਮਿਹਰਬਾਨੀ।
ਤਾਂ ਇਹ ਸਨ bibi jagir kaur, ਸਾਬਕਾ ਪ੍ਰਧਾਨ ਐਸਜੀਪੀਸੀ। ਉਹਨਾਂ ਦੇ ਵੱਲੋਂ Harjinder Singh Dhami ਤੇ ਕਿਰਪਾਲ ਸਿੰਘ ਬਡੂੰਗਰ ਹੋਣਾ ਦੇ ਵੱਲੋਂ ਜੋ ਆਪਣੇ ਆਪ ਨੂੰ ਸੱਤ ਮੈਂਬਰੀ ਕਮੇਟੀ ਤੋਂ ਵੱਖ ਕੀਤਾ ਗਿਆ ਜਾਂ ਧਾਮੀ ਹੋਣਾ ਦੇ ਵੱਲੋਂ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਗਿਆ, ਉਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਗਈ ਹੈ ਤੇ ਨਾਲ ਹੀ ਜਿਹੜੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਵੱਲੋਂ, ਉਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟ ਦੇਖਣ ਦੇ ਲਈ ਜੁੜੇ ਰਹੋ the punjabi link ਦੇ ਨਾਲ।